ਪੁਲਿਸ ਵੀ ਨਹੀਂ ਗੁੰਡਿਆਂ ਤੋਂ ਮਹਿਫੂਜ਼। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਕਿ ਪੁਲਿਸ ਵਾਲੇ ਤੇ ਅਟੈਕ ਕਰਦਾ ਇੱਕ ਗੁੰਡਾ ਨਜ਼ਰ ਆ ਰਿਹਾ। ਤਸਵੀਰਾਂ ਅ, ਸ਼ੁਰੂਆਤ ਇੱਥੋਂ ਹੁੰਦੀ ਆ ਕਿ ਤਿੰਨ ਜਣੇ ਗਲੀ ਦੇ ਵਿੱਚ ਦੀ ਗੁਜ਼ਰਦੇ ਨਜ਼ਰ ਆ ਰਹੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਆ, ਕਿਸੇ ਬਾਜ਼ਾਰ 'ਚ ਹੀ ਗੁਜ਼ਰਦੇ ਨਜ਼ਰ ਆ ਰਹੇ ਨੇ। ਪਹਿਲੇ ਬੰਦੇ ਨੇ ਗੁਜ਼ਰਦੇ ਵਕਤ ਪਿਛਲਿਆਂ ਨੂੰ ਕੁਛ ਇਸ਼ਾਰਾ ਕੀਤਾ ਤੇ ਪੁਲਿਸ ਵਾਲੇ ਨੂੰ ਸ਼ੱਕ ਹੋਇਆ ਤੇ ਉਹ ਪੁਲਿਸ ਵਾਲਾ ਉਸ ਗਲੀ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਤਿੰਨਾਂ ਨੂੰ ਆਵਾਜ਼ ਮਾਰ ਲਈ। ਇਸ ਬੰਦੇ ਨੇ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਅਸੀਂ ਅੱਗੇ ਜਾ ਰਹੇ ਹਾਂ, ਪਰ ਪੁਲਿਸ ਵਾਲੇ ਨੇ ਪੁਲਿਸ ਵਾਲੇ ਦੀ ਮਿਸਟੇਕ ਇੰਨੀ ਆ ਕਿ ਉਸ ਨੂੰ ਅ, ਜਿਹੜਾ ਮ- ਮੋਬਾਈਲ ਦਾ ਕੈਮਰਾ ਔਨ ਕਰਨ ਲੱਗਿਆ ਕਾਫੀ ਦੇਰ ਲੱਗ ਗਈ, ਜਦ ਕਿ ਇਮੀਡੀਏਟਲੀ ਕੈਮਰਾ ਔਨ ਕਰਕੇ ਉਹਨਾਂ ਦੀਆਂ ਤਸਵੀਰਾਂ ਲੈ ਲੈਣੀਆਂ ਚਾਹੀਦੀਆਂ ਸਨ। ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ, ਜਦੋਂ ਉਹਨਾਂ ਨੂੰ ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੈਮਰਾ ਔਨ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਪੁਲਿਸ ਵਾਲਾ ਜਦੋਂ ਉਹਨਾਂ ਦੀਆਂ ਤਸਵੀਰਾਂ ਲੈਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਹੈਗਾ, ਕਿਉਂਕਿ ਉਹਨਾਂ ਦੇ ਮਨ ਵਿੱਚ ਚੋਰ ਸੀ। ਜਦੋਂ ਤੁਹਾਡੀ ਅ, ਤੁਸੀਂ ਕਿਸੇ ਵੀ ਜਾਂਦੇ ਹੋ ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਪੁਲਿਸ ਵਾਲੇ ਨੇ ਮੁੰਡੇ ਨੇ ਉਹਨੇ ਤੋਂ ਅਸਲਾ ਕੱਢਿਆ, ਅਸਲਾ ਕੱਢ ਕੇ ਪੁਲਿਸ ਵਾਲੇ ਤੇ ਅਟੈਕ ਕਰਤਾ। ਤਸਵੀਰਾਂ ਕਾਫੀ ਇਹ ਤਸਵੀਰਾਂ ਜਿਹੜੀਆਂ ਪੁਲਿਸ ਵਾਲੇ ਦੇ ਅ, ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਗੁੰਡਿਆਂ ਦੀਆਂ ਤਸਵੀਰਾਂ ਜਿਨ੍ਹਾਂ ਨੇ ਪੁਲਿਸ ਤੇ ਆਹ ਦੇਖੋ ਪਿਸਤੌਲ ਕੱਢਦਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਤਸਵੀਰਾਂ ਜਿਹੜੀਆਂ ਕਾਫੀ ਭੈਭੀਤ ਕਰਦੀਆਂ ਅ, ਨਜ਼ਰ ਆ ਰਹੀਆਂ ਨੇ। ਸੋ ਅ, ਕਾਫੀ ਮਾਹੌਲ ਜਿਹੜਾ ਹੈਗਾ punjab ਦਾ ਉਹ ਗੁੰਡਾਗਰਦੀ ਦੇ ਵਿੱਚ ਬਦਲਦਾ ਨਜ਼ਰ ਆ ਰਿਹਾ। ਤਸਵੀਰਾਂ ਬਹੁਤ ਹੀ ਅ, ਮਤਲਬ ਚਿੰਤਾਜਨਕ ਤਸਵੀਰਾਂ ਨੇ ਪੁਲਿਸ ਤੇ ਅਟੈਕ। ਤੁਸੀਂ ਦੇਖ ਸਕਦੇ ਹੋ ਜਦੋਂ ਉਹ ਗਲੀ ਦੇ ਵਿੱਚ ਪਹਿਲਾਂ ਲੰਘਣ ਦਾ ਅ, ਇਸ਼ਾਰਾ ਕ- ਮ- ਲੰਘਣ ਲੱਗ ਆਪਣੇ ਪਿਛਲੇ ਸਾਥੀਆਂ ਨੂੰ ਕੁਝ ਇਸ਼ਾਰਾ ਕਰਦਾ ਨਜ਼ਰ ਆਇਆ ਤਾਂ ਪੁਲਿਸ ਵਾਲੇ ਨੂੰ ਸ਼ੱਕ ਹੋਇਆ ਤਾਂ ਪੁਲਿਸ ਵਾਲੇ ਨੇ ਬੁਲਾ ਕੇ ਉਹਨਾਂ ਨੂੰ ਪੁੱਛ ਪੜਤਾਲ ਕੀਤੀ ਤਾਂ ਇਹਨਾਂ ਨੇ ਪੁਲਿਸ ਮੁਲਾਜ਼ਮ ਤੇ ਹੀ ਹਮਲਾ ਕਰਤਾ। ਦੇਖੋ ਫੋਨ ਕਾਲ ਵੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਫੋਨ ਕਾਲ ਚੱਲ ਰਹੀ ਆ। ਸੋ ਹੋ ਸਕਦਾ ਕਿਤੇ ਦਰ- ਕਿਸੇ ਗੈਂਗ ਦੀ ਦਿਸ਼ਾ ਨਿਰਦੇਸ਼ ਮਿਲ ਰਹੀ ਹੋਵੇ। ਸੋ ਤਸਵੀਰਾਂ ਕਾਫੀ ਚਿੰਤਾਜਨਕ ਨੇ। Tarantarn ਤੋਂ ਜ- Amritsar ਤੋਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ। ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਨਾ।